ਆਪਣੇ ਤੇ ਵੀ ਚੱਲੂ, ਟੀਵੀ ਤੇ ਵੀ ਚੱਲਣੀ ਆ, ਅਖਬਾਰ 'ਚ ਵੀ ਲੱਗਣੀ ਆ।
ਪਿੰਡ ਸੰਗ ਢੇਸੀਆਂ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੇ ਉਤਸ਼ਾਹ ਅਤੇ ਧਾਰਮਿਕ ਸ਼ਰਧਾ ਨਾਲ ਮਨਾਇਆ ਗਿਆ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਨਗਰ ਕੀਰਤਨ ਦੀ ਸ਼ੁਰੂਆਤ ਗੁਰਦੁਆਰਾ ਬਾਬਾ ਸੰਗ ਢੇਸੀਆਂ ਵਿਖੇ ਅਰਦਾਸ ਨਾਲ ਕੀਤੀ ਗਈ, ਜੋ ਵੱਖ-ਵੱਖ ਪੰਡਾਲਾਂ ਅਤੇ ਗਲੀਆਂ ਤੋਂ ਹੁੰਦਾ ਹੋਇਆ ਸੰਗਤਾਂ ਲਈ ਲੰਗਰਾਂ ਦੇ ਵਿਸ਼ਾਲ ਪ੍ਰਬੰਧ ਨਾਲ ਸਜਿਆ ਗਿਆ। ਇਸ ਮੌਕੇ ਸਰਦਾਰ ਕਵੀਸ਼ਰ ਜਥੇ ਵੱਲੋਂ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਜੋੜਿਆ ਗਿਆ। ਭੁਜੰਗੀਆਂ ਵੱਲੋਂ ਧਾਰਮਿਕ ਬਾਣੀਆਂ ਨਾਲ ਸਜੇ ਗੱਤਕਾ ਪ੍ਰਦਰਸ਼ਨਾਂ ਨੇ ਸੰਗਤਾਂ ਦਾ ਵਿਸ਼ੇਸ਼ ਧਿਆਨ ਖਿੱਚਿਆ। ਪਿੰਡ ਸੰਗ ਢੇਸੀਆਂ ਦੀਆਂ ਕੀਰਤਨ ਵਾਲੀਆਂ ਬੀਬੀਆਂ ਵੱਲੋਂ ਨਗਰ ਕੀਰਤਨ ਵਿੱਚ ਸ਼ਬਦ ਧਾਰਨਾ ਰਾਹੀਂ ਹਾਜ਼ਰੀਆਂ ਲਗਵਾਈਆਂ ਗਈਆਂ। ਨਗਰ ਕੀਰਤਨ ਦੀ ਸਮਾਪਤੀ ਉਪਰੰਤ ਗੁਰਦੁਆਰਾ ਸਾਹਿਬ ਵਿਖੇ ਅਟੁੱਟ ਗੁਰੂ ਕਾ ਲੰਗਰ ਵਰਤਾਇਆ ਗਿਆ। ਇਸ ਮੌਕੇ ਸਰਦਾਰ ਰੇਸ਼ਮ ਸਿੰਘ ਜੀ ਅਤੇ ਉਹਨਾਂ ਦੀ ਟੀਮ ਸਰਦਾਰ ਕੁਲਵੀਰ ਸਿੰਘ ਸੰਧੂ ਵੱਲੋਂ ਫਲਾਂ ਦੀ ਸੇਵਾ ਕੀਤੀ ਗਈ। ਜ਼ਿਕਰਯੋਗ ਹੈ ਕਿ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪਿਛਲੇ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਸਨ, ਜਿਨ੍ਹਾਂ ਵਿੱਚ ਵੀ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਹਾਜ਼ਰੀ ਲਗਾਈ ਗਈ। ਇਸ ਮੌਕੇ ਪ੍ਰਧਾਨ ਅਮਰਜੀਤ ਸਿੰਘ ਢੇਸੀ, ਬਬਲੂ ਢੇਸੀ, ਸਰਪੰਚ ਪਰਮਜੀਤ ਕੌਰ, ਪੰਚ ਚਰਨਜੀਤ ਢੇਸੀ, ਪੰਚ ਗੁਰਦੀਪ ਢੇਸੀ, ਪੰਚ ਬਲਵੀਰ ਢੇਸੀ, ਪੰਚ ਤੀਰਥ ਕੌਰ, ਪੰਚ ਸੁਨੀਤਾ ਰਾਣੀ ਅਤੇ ਸਮੁੱਚੀ ਪੰਚਾਇਤ ਸਮੇਤ ਕਈ ਹੋਰ ਪ੍ਰਮੁੱਖ ਸੰਗਤਾਂ ਹਾਜ਼ਰ ਰਹੀਆਂ।
ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਦਾ ਜਿਹੜਾ ਪ੍ਰਕਾਸ਼ ਪੁਰਬ ਆ, ਪੂਰੀ ਕੁੱਲ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਪਹਿਲੇ ਪਾਤਸ਼ਾਹੀ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ। ਉਹਨਾਂ ਦਾ ਏਕਤਾ ਦਾ ਸੰਦੇਸ਼ ਜਿਹੜਾ ਕੁੱਲ ਦੁਨੀਆ ਦੇ ਵਿੱਚ ਕੋਨੇ-ਕੋਨੇ ਜਾ ਕੇ ਏਕਤਾ ਦਾ ਸੰਦੇਸ਼ ਉਹਨਾਂ ਵੱਲੋਂ ਦਿੱਤਾ ਗਿਆ। ਤੇ ਮੈਂ ਤਾਂ ਆਖਿਰ ਵਿੱਚ ਇਹ ਗੱਲ ਕਹਾਂਗਾ ਕਿ ਗੁਰੂ ਨਾਨਕ ਦੇ ਸਿੱਖ ਹਾਂ ਅਸੀਂ, ਸਾਰੇ ਇੱਕ ਹਾਂ। ਪੰਥ ਪਾੜਨਾ ਪਾਪ ਹੈ ਤੇ ਏਕਤਾ ਵਿੱਚ ਪ੍ਰਤਾਪ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਗੁਰੂ ਨਾਨਕ ਦੇਵ ਜੀ ਝੰਡੇ ਥੱਲੇ ਇਕੱਠੇ ਹੋਈਏ ਤੇ ਆਪਣੀ ਜਿਹੜੀ ਏਕਤਾ, ਯੂਨਿਟੀ ਦਾ ਜਿਹੜਾ ਹੈਗੀ ਯੂਨਿਟੀ ਰੱਖੀਏ ਆਪਣੀ, ਤੇ ਲੋਕਾਂ ਨੂੰ, ਆਵਾਮ ਨੂੰ ਏਕਤਾ ਦਾ ਸਬੂਤ ਦਈਏ। ਧੰਨਵਾਦ ਸਾਰੇ ਵੀਰਾਂ ਦਾ। ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।